ਸੈਕਿੰਡ ਮੰਮੀ ਬਿਜਲੀ ਵਾਲਾ ਛਾਪਾ ਪੈ ਗਿਆ ਜਿਹੜੀ ਆਪਾਂ ਮੀਟਰ ਚ ਕੁੰਡੀ ਲਾਈ ਸੀ ਨਾ ਉਹਨਾਂ ਨੇ ਵੀਡੀਓ ਬਣਾ ਲਈਏ ਜਲਦੀ ਆਓ ਅੱਛਾ ਮੈਂ ਜਾਂਦੀ ਆ ਫਿਰ ਅੰਟੀ ਜੀ ਘਰ ਤੋਂ ਡਈ ਐ ਇਹ ਹਾਂਜੀ ਕਾਕਾ ਸਾਡੇ ਆ ਹਾਂ ਤੁਹਾਨੂੰ ਸ਼ਰਮ ਨਹੀਂ ਆਂਦੀ ਮੀਟਰ ਚ ਕੁੰਡੀਆਂ ਲਾਉਂਦੇ ਤੁਸੀਂ ਕਾਕਾ ਇਹੋ ਗੱਲ ਕਰਨੀ ਅੰਦਰ ਆ ਕੇ ਕਰਲਾ ਸਾਡੀ ਮਹਾਲੇ ਚ ਬਹੁਤ ਬੜੀ ਹੋਈ ਆ ਚੰਗਾ ਨਹੀਂ ਲੱਗਦਾ ਅੱਛਾ ਠੀਕ ਹੈ ਚਲੋ ਅੰਦਰ ਫਿਰ हां जी माताजी दसो काका ए वीडियो डिलीट कर एद्दे एद्दे दो बेटा ਸਾਡੀ ਬੇਇੱਜ਼ਤੀ ਬਹੁਤ ਹੋ ਜਾਨੀ ਮਾਹਲੇ ਚ ਮਾਤਾ ਜੀ ਐਦਾਂ ਕਿਦਾਂ ਡਿਲੀਟ ਕਰਤੀਏ ਹੁਣ ਇਹਦਾ ਮੋਟਾ ਜੁਰਮਾਨਾ ਲੱਗੂ ਤੁਹਾਨੂੰ ਬਾਈ ਕਰ ਮੋਟਾ ਜੁਰਮਾਨਾ ਲੱਗੂਗਾ ਮਾਤਾ ਜੀ ਸਰਕਾਰੀ ਜੁਰਮਾਨਾ ਹੈਗਾ 10000 ਰੁਪਿਆ ਤੇ ਪ੍ਰਾਈਵੇਟ ਜੁਰਮਾਨਾ ਹੈਗਾ 5000 ਰੁਪਿਆ ਫੇਰ ਤੁਸੀਂ ਦੱਸ ਦੋ ਕਿਹੜਾ ਭਰਨਾ ਵਾ ਆ ਪੁੱਤ ਲੈ 5000 ਰੁਪਿਆ ਪ੍ਰਾਈਵੇਟ ਫਰਕੀ ਕੱਟ ਦੇ ਮੇਰੀ ਪ੍ਰਾਈਵੇਟ ਫਰਕੀ ਕਟਾਤੀ ਨਾ ਹੁਣ ਮੇਰੀ ਵੀਡੀਓ ਡਿਲੀਟ ਕਰ ਦੇ ਮਾਤਾ ਜੀ ਬੜੇ ਚੰਗੇ ਲੋਕ ਹੋ ਤੁਸੀਂ ਇਹ ਆ ਲੋ ਕਰਤੀ ਤੁਹਾਡੀ ਵੀਡੀਓ ਡਿਲੀਟ ਤੂੰ ਡਿਲੀਟ ਕਰਤੀ ਅਸੀਂ ਬਣਾ ਲਈ ਕੈਮਰਾਮੈਨ ਜਲਦੀ ਫੋਕਸ ਕਰੋ ਮਾਤਾ ਹੀ ਤੂੰ ਤਾਂ ਗੁੱਸੇ ਹੀ ਕਰਗੇ ਆ ਫੜੋ ਪੈਸੇ ਤੇ ਮੇਰੀ ਵੀਡੀਓ ਡਿਲੀਟ ਕਰ ਦੋ ਪ੍ਰਾਈਵੇਟ ਜਰਮਨਾਂ ਲੱਗੂਗਾ ਪੂਰਾ 10000 ਰੁਪਇਆ ਇਹ ਬਾਈ ਹਲੋ ਮਾਤਾ ਜੀ Bruh.